ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਚੱਲੇ ਸੀ ਸਿਰਸਾ। ਇੱਕ ਤਾਂ ਆਪਾਂ ਗੱਡੀ ਦੇ ਨੀਚੇ ਨਾ ਫਲੋਰ ਤੇ ਮੈਟਿੰਗ ਕਰਾਉਣੀ ਸੀ ਤੇ ਪੂਰੀਆਂ ਸੀਟਾਂ ਕੱਢ ਕੇ ਮੈਟਿੰਗ ਕਰ ਦਿੰਦੇ ਨੇ। ਡਸਟ ਵਗੈਰਾ ਸਾਫ਼ ਕਰਨ ਦੀ ਨਾ ਦਿੱਕਤ ਆਉਂਦੀ ਸੀ ਜ਼ਿਆਦਾ। ਇੱਕ ਤੁਹਾਨੂੰ ਪਤਾ ਆਪਣਾ ਫੋਨ ਗਿਆ ਸੀ ਡਿੱਗ ਉਸ ਦਿਨ ਗੋਆ ਸਮੁੰਦਰ ਦੇ ਵਿੱਚ। ਫੋਨ ਆਪਾਂ ਦਿੱਤਾ ਸੀ ਠੀਕ ਕਰਨਾ।
ਉਹ ਵੀ ਦਵਾ ਕੇ ਲਿਆਉਣਾ ਅੱਜ ਬਾਈ ਨੂੰ 16 Pro।
ਨਾ ਨਾ, ਉਹ Phone ਆਪਣਾ ਨਹੀਂ ਹੋਇਆ ਠੀਕ, ਕਾਫੀ ਟਾਈਮ ਦੇਤਾ ਸੀ ਉਹਨੂੰ। ਚਲੋ ਇੱਕ ਵਾਰੀ ਉਹਨੇ ਆਪਾਂ ਨੂੰ ਇੱਕ ਹੋਰ ਫੋਨ ਦੇਤਾ ਸੀ, ਉਹਨੇ ਦਿਨ ਯੂਜ਼ ਕਰ ਲਾ, ਬਟ ਫੋਨ ਨਹੀਂ ਹੋਇਆ ਠੀਕ। ਤੇ ਇੱਕ ਆਪਾਂ ਅੱਜ ਫੋਨ ਲੈਣਾ ਤੇ
ਇਹ ਆ ਨਾ ਬਾਈ ਆਪਾਂ ਮਹਿੰਦਰਾ ਏਜੰਸੀ ਹਨਾ।
ਹਾਂ, ਮਹਿੰਦਰਾ ਏਜੰਸੀ। ਉਸ ਦਿਨ ਜਦੋਂ ਆਪਾਂ ਟੂਰ ਤੋਂ ਆ ਰਹੇ ਸੀਗੇ, ਪੂਰਾ ਟ੍ਰਿਪ ਕੰਪਲੀਟ ਕਰਕੇ ਲਗਭਗ ਆਪਣਾ ਘਰ ਰਹਿ ਗਿਆ ਸੀ 140 ਕਿਲੋਮੀਟਰ, ਤੇ ਰਾਤ ਨੂੰ 11 ਕੁ ਵਜੇ ਦਾ ਟਾਈਮ ਸੀ। ਚੱਲਦੀ ਆਪਣੀ ਗੱਡੀ ਦਾ ਨਾ ਟਾਇਰ ਫਟ ਗਿਆ ਸੀਗਾ। ਪਰਮਾਤਮਾ ਦੀ ਕਿਰਪਾ ਨਾਲ ਕੋਈ ਦੁਰਘਟਨਾ ਤੋਂ ਆਪਾਂ ਬਚ ਗਏ ਸੀਗੇ, ਕੋਈ ਦਿੱਕਤ ਨਹੀਂ ਆਈ। ਗੱਡੀ ਦੀ ਸਪੀਡ ਵੀ ਠੀਕ 100, ਚਲੋ 100 110 ਤੇ ਸਪੀਡ ਹੈਗੀ ਸੀਗੀ।
ਹਾਂ, ਲਿਮਿਟ 'ਚ ਹੀ ਸੀ ਬਸ, 100 ਦੀ ਸਪੀਡ ਤੇ ਸੀ। ਹਾਂ,
ਪਿਛਲਾ ਟਾਇਰ ਫਟਿਆ ਸੀਗਾ ਡਰਾਈਵਰ ਸਾਈਡ ਵਾਲਾ, ਅਚਾਨਕ ਹੀ ਫਟ ਗਿਆ। ਕੋਈ ਇਹ ਨਹੀਂ ਆ ਕੋਈ ਕਿੱਲ ਵਗੈਰਾ ਕਿਸੇ ਦੇ ਉੱਪਰ ਚੜ੍ਹ ਗਈ ਜਾਂ ਗੱਡੀ, ਐਦਾਂ ਦੀ ਕੋਈ ਗੱਲ ਨਹੀਂ ਸੀ। ਪਤਾ ਨਹੀਂ ਲੱਗਿਆ ਵੀ ਕੀ ਕਾਰਨ ਹੋਇਆ, ਟਾਇਰ ਫਟ ਗਿਆ। ਤੇ ਆਪਾਂ ਆ ਕੇ ਮਹਿੰਦਰਾ 'ਚ ਕੰਪਲੇਂਟ ਕੀਤੀ ਸੀਗੀ। ਉਹ ਕਹਿੰਦੇ ਸੀ ਕਿਸੇ ਕੋਈ ਚੀਜ਼ ਲੱਗੀ ਹੋਣੀ ਹੈ, ਬਟ ਐਵੇਂ ਦੀ ਕੋਈ ਗੱਲ ਨਹੀਂ ਸੀਗੀ। ਉਹਨਾਂ ਨੇ ਪਹਿਲਾਂ ਅਪੋਲੋ ਵਾਲਿਆਂ ਨੂੰ ਕੰਪਲੇਂਟ ਕੀਤੀ, ਅਪੋਲੋ ਦੇ ਟਾਇਰ ਸੀਗੇ, ਉਹਨਾਂ ਨੇ ਕੈਂਸਲ ਕਰਤੀ, ਉਹ ਕਹਿੰਦੇ ਨਹੀਂ ਮਿਲੇਗਾ। ਫਿਰ ਮਹਿੰਦਰਾ ਆਪਣੇ ਵੱਲੋਂ ਆਪਾਂ ਨੂੰ ਟਾਇਰ ਦੇ ਰਹੀ ਹੈ, ਤਾਂ ਆਪਾਂ ਇੱਕ ਉਹ ਟਾਇਰ ਲੈ ਕੇ ਆਉਣਾ। ਚੱਲਦੇ ਹਾਂ ਆਪਾਂ। ਪਹਿਲਾਂ ਆਪਾਂ ਗੱਡੀ ਦੀ ਮੈਟਿੰਗ ਕਰਾਈਏ।
ਪਹਿਲਾਂ ਆਪਾਂ ਕਰਾਈਏ ਬਈ ਮੈਟਿੰਗ ਹਨਾ।
ਹਾਂ, ਮੈਟਿੰਗ ਕਰਾਉਣੇ ਆ, ਉਹਦੇ ਟਾਈਮ ਲੱਗ ਜਾਂਦਾ ਕਾਫੀ।
ਹਾਂ, ਉਹ ਤੇ ਟਾਈਮ ਲੱਗੂਗਾ ਫਿਰ ਹਨਾ।
ਫਿਰ ਆਪਾਂ ਜਿੰਨੇ ਟਾਈਮ 'ਚ ਮੈਟਿੰਗ ਹੋਊਗੀ, ਉਹਨਾਂ ਚਿਰ 'ਚ ਆਪਾਂ ਫੋਨ ਬਾਏ ਕਰ ਲਾਂਗੇ।
ਫੋਨ ਦੇਖ ਲਾਂਗੇ।
ਹਾਂ, ਫੋਨ ਲੈਣਾ ਤੇ ਫਿਰ ਆਪਾਂ ਚੱਲਾਂਗੇ ਮਹਿੰਦਰਾ ਏਜੰਸੀ। ਠੀਕ ਹੈ ਜੀ।
ਠੀਕ ਹੈ ਜੀ ਬਾਈ।
ਅਸੀਂ ਮਹਿੰਦਰਾ ਏਜੰਸੀ ਦੇ ਵਿੱਚ ਇੱਕ ਤਾਂ ਆਪਾਂ ਟਾਇਰ ਲੈਣਾ ਸੀਗਾ। ਟਾਇਰ ਤਾਂ ਉਹ ਕਹਿੰਦਾ ਸਿਰਸਾ ਨਾ ਉੱਥੇ ਇੱਕ ਸ਼ਾਪ ਤੋਂ ਤੁਹਾਨੂੰ ਮਿਲੂਗਾ, ਉਹ ਇੱਥੇ ਪਹੁੰਚਿਆ ਨਹੀਂ ਅਜੇ ਟਾਇਰ। ਤੇ ਆਪਣੇ ਨਾ ਬੈਕ ਸਾਈਡ ਦੇ ਟਾਇਰਾਂ ਵਿੱਚੋਂ ਆਵਾਜ਼ ਆ ਰਹੀ ਸੀ ਕਾਫੀ, ਕਿਉਂਕਿ ਨਾ ਜਿਹੜੇ ਡਿਸਕ ਪੈਡ ਹੁੰਦੇ ਆਪਣੇ ਲੈਦਰ ਹੁੰਦੇ ਨੇ, ਉਹ ਸੀਗੇ ਬਿਲਕੁਲ ਘਸ ਗਏ, ਉਹ ਵੀ ਚੇਂਜ ਕਰਵਾਉਣੇ ਸੀਗੇ। ਤੇ ਆਪਾਂ ਇੱਕ ਤਾਂ ਹੋ ਗਏ ਸੀਗੇ ਲੇਟ, ਤੇ ਉਹ ਇੱਕ ਨੇ ਜੌਬ ਕਾਰਡ ਖੋਲ੍ਹ ਹੀ ਰਿਹਾ ਸੀਗਾ। ਚਲੋ ਫਿਰ ਵੀ ਉਹਨਾਂ ਨੇ ਕਿੱਦਾਂ ਵੀ ਕਰਕੇ ਜੌਬ ਕਾਰਡ ਖੋਲ੍ਹਿਆ ਤੇ ਆਪਾਂ ਡਿਸਕ ਪੈਡ ਕਰਵਾਉਣੇ ਚੇਂਜ। ਤੁਹਾਨੂੰ ਦਿਖਾਉਂਦੇ ਹਾਂ ਗੱਡੀ ਆਪਣੀ ਚੱਕ ਲਈ ਉੱਪਰ।
ਕੱਲੇ ਪਿਛਲੇ ਪਿਛਲੇ ਘਸ ਗਿਆ ਨਾ ਬਾਈ,
ਹਾਂ, ਬੈਕ ਸਾਈਡ ਵਾਲੇ ਜਿਹੜੇ ਡਿਸਕ ਪੈਡ ਸੀਗੇ ਉਹ ਬਿਲਕੁਲ ਖਤਮ ਹੋ ਗਏ ਸੀਗੇ, ਅੱਗੇ ਵਾਲੇ ਹਜੇ ਠੀਕ ਨੇ।
ਅਗਲੇ ਹਜੇ ਪਏ ਆ। ਹਾਂ, 10,000 ਚੱਲ ਜੂ ਅੱਗੇ।
ਹਾਂ, 10,000 ਕਹਿੰਦੇ ਚੱਲ ਜੂਗੀ।
ਉਹ ਬਾਈ ਕਰੀ ਜਾਂਦਾ।
ਤੇ ਕਾਫੀ ਕੋਸਟਲੀ ਨੇ ਪਿੱਛੇ ਵਾਲੇ ਦੋ ਜਿਹੜੇ ਡਿਸਕ ਪੈਡ ਨੇ, ਉਹ ਹੀ ਆਪਾਂ ਨੂੰ 6000 ਦੇ ਪਏ ਨੇ, ਅੱਗੇ ਵਾਲੇ ਨੇ ਦੋਨੋਂ 7000 ਦੇ।
ਹਾਂ, 6000 ਦੇ ਬਾਈ। ਇਹ ਕਹਿੰਦੇ ਬਾਈ ਤੁਸੀਂ ਜੇ ਜ਼ਿਆਦੇ ਚਲਾ ਦਿੰਦੇ ਕਹਿੰਦੇ, ਤੇ ਫੇਰ ਕਹਿੰਦੇ
ਜਿੱਦਾਂ ਪਹਿਲਾਂ ਆਪਾਂ ਨਹੀਂ ਨਹੀਂ ਹਾਂ, ਅੰਦਰ ਵੀਡੀਓਗ੍ਰਾਫੀ ਨਾ ਅਲਾਉਡ ਨਹੀਂ ਸੀਗੀ, ਕਦੇ ਅੰਦਰ ਵੀਡੀਓਗ੍ਰਾਫੀ ਨਾ ਕਰੋ, ਤਾਂ ਆਪਾਂ ਬਾਹਰ ਆਏ ਆ। ਆਹ ਸੀ ਉਹ ਡਿਸਕ ਪੈਡ, ਇਹ ਦੇਖੋ ਬਿਲਕੁਲ ਘਸ ਗਏ। ਗੱਡੀ ਆਪਣੀ ਚੱਲ ਗਈ ਸੀ 25,000 ਕਿਲੋਮੀਟਰ। ਜਿਹੜੀ ਆਹ ਨਾਲ ਪੱਤੀ ਲੱਗੀ ਹੁੰਦੀ ਹੈ ਨਾ, ਇਹ ਟੱਚ ਕਰ ਹੋਣ ਲੱਗ ਗਈ ਸੀਗੀ ਡਿਸਕ ਦੇ, ਜੋ ਡਿਸਕ ਦੇ ਨਾਲ ਟੱਚ ਹੋਣ ਲੱਗੀ ਤਾਂ ਆਵਾਜ਼ ਆਉਣ ਲੱਗ ਗਈ ਸੀਗੀ।
ਆਹ ਲੱਗਣ ਲੱਗ ਗਈ ਸੀ ਨਾ ਬਈ ਨਾਲ।
ਜੇ ਆਪਾਂ ਮੰਨ ਕੇ ਚਲੋ ਕੋਈ 200-400 ਜਾਂ 500 ਕਿਲੋਮੀਟਰ ਹੋਰ ਚਲਾ ਦਿੰਦੇ, ਫਿਰ ਉਹ ਡਿਸਕ ਨੂੰ ਵੀ ਖਰਾਬ ਕਰ ਦਿੰਦੀ। ਤੇ ਡਿਸਕ ਘੱਟੋ ਘੱਟ ਮਤਲਬ 21-7 ਹਜ਼ਾਰ ਦੀ ਹੈ।
ਹਾਂ ਬਾਈ।
ਪਹਿਲਾਂ ਆਪਾਂ ਦੋ ਸਰਵਿਸਾਂ ਕਰਾਈਆਂ ਸੀਗੀਆਂ, 6500 ਰੁਪਏ ਇੱਕ ਸਰਵਿਸ ਦਾ ਖਰਚਾ ਪਿਆ। ਮੈਨੂੰ ਲੱਗਿਆ ਮੈਂ ਯਾਰ ਵੀ ਸਰਵਿਸ ਖਰਚਾ ਹੀ ਬਿਲਕੁਲ ਘੱਟ ਹੈ, ਛੋਟੀ ਗੱਡੀ ਦੇ ਬਰਾਬਰ ਹੈ। ਜਦੋਂ ਹੁਣ ਹਲਕੀਆਂ ਹਲਕੀਆਂ ਚੀਜ਼ਾਂ ਚੇਂਜ ਹੋਣ ਲੱਗ ਗਈਆਂ ਨਾ, ਹੁਣ ਪਤਾ ਲੱਗਦਾ ਵੀ ਸਰਵਿਸ ਖਰਚਾ ਵੀ ਬਹੁਤ ਜ਼ਿਆਦਾ ਗੱਡੀ ਦਾ। ਵੱਡੀ ਗੱਡੀ ਲੈਣੀਆਂ ਸੌਖੀਆਂ ਨੇ, ਚਲਾਉਣੀਆਂ ਥੋੜੀ ਔਖੀਆਂ ਨੇ।
ਹੁਣ ਫੀਲ ਜਿਹਾ ਕਰਾਉਂਦੇ ਆ ਬਈ ਹਨਾ, ਵੀ ਵੱਡੀ ਗੱਡੀ ਚਲਾਈ ਜਾਂਦੇ ਆ।
ਹਾਂ, ਹੁਣ ਥੋੜਾ ਪਹਿਲੀ ਵਾਰੀ ਫੀਲ ਹੋਇਆ ਵੀ ਹਾਂ ਵੀ ਖਰਚਾ ਹੈਗਾ।
ਹਾਂ।
ਬਾਕੀ ਉਹ ਭਰਾ ਡਿਸਕ ਪੈਡ ਚੇਂਜ ਕਰੀ ਜਾਂਦਾ, ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਸੀਗੀ।
ਤੇ
ਹਾਂਜੀ ਦੋਸਤੋ, ਤੋਂ ਫਾਈਨਲੀ ਆਪਾਂ ਨੂੰ ਟਾਇਰ ਮਿਲ ਗਿਆ, ਤੋਂ ਆਪਾਂ ਸਟਿੱਪਨੀ 'ਚ ਰੱਖ ਲਿਆ। ਜੋ ਸਟਿੱਪਨੀ ਵਾਲਾ ਟਾਇਰ ਸੀ ਨਾ, ਉਹ ਆਪਾਂ ਅਲੋਏ 'ਚ ਫਿੱਟ ਕਰਵਾਤਾ ਸੀਗਾ, ਤਾਂ ਇਹਨੂੰ ਆਪਾਂ ਸਟਿੱਪਨੀ ਲਈ ਯੂਜ਼ ਕਰਾਂਗੇ। ਚਲੋ ਮਹਿੰਦਰਾ ਦਾ ਧੰਨਵਾਦ ਜੋ ਆਪਾਂ ਨੂੰ ਟਾਇਰ ਮਿਲ ਗਿਆ। ਅੱਜ ਆਪਾਂ ਕਾਫੀ ਹੋ ਗਏ ਲੇਟ। ਫੋਨ ਲਿਆ, ਗੱਡੀ ਦੀ ਮੈਟਿੰਗ ਕਰਾਈ, ਫਿਰ ਇਹਦੇ ਸ਼ੂ ਪੈਡ ਜੇ ਚੇਂਜ ਕੀਤੇ ਤੇ ਹੁਣ ਟਾਇਰ ਮਿਲ ਗਿਆ, ਤਾਂ ਹੁਣ ਆਪਾਂ ਚੱਲਦੇ ਆਂ ਘਰਾਂ ਨੂੰ। ਦੋਸਤੋ, ਆਪਣੀ ਮੈਟਿੰਗ ਤਾਂ ਕਾਫੀ ਟਾਈਮ ਪਹਿਲਾਂ ਹੋ ਗਈ ਸੀਗੀ, ਉਸ ਤੋਂ ਬਾਅਦ ਲਾਈਟ ਚਲੀ ਗਈ, ਉਹਦਾ ਵਰਕ ਸੀਗਾ ਪੈਂਡਿੰਗ। ਹੁਣ ਆਪਾਂ ਆਏ ਆ, ਮਤਲਬ 10 ਕੁ ਮਿੰਟ ਦਾ ਕੰਮ ਰਹਿ ਗਿਆ ਸੀਗਾ। ਇਹ ਨਾ ਲੈਮੀਨੇਟ ਕਰਨੀ ਸੀ ਆਪਾਂ ਵਿੰਡੋ ਦੇ ਨਾਲ ਨੀਚੇ, ਤੇ ਨਾ ਸਕ੍ਰੈਚ ਵਗੈਰਾ ਜ਼ਿਆਦਾ ਪੈ ਜਾਂਦੇ ਨੇ, ਤੇ ਬਹੁਤ ਵਧੀਆ ਮੈਟਿੰਗ ਕਰਤੀ ਭਰਾ ਨੇ ਔਰ ਜਾਇਜ਼ ਰੇਟ ਸੀਗਾ।
ਸਟਾਰ ਕਾਰ ਐਕਸੈਸਰੀ ਬਹੁਤ ਵਧੀਆ ਡੀਲ ਆ ਬਾਈ ਦੀ, ਜਾਇਜ਼ ਰੇਟ, ਕੰਮ ਵਧੀਆ।
ਹਾਂ, ਵਧੀਆ ਕੰਮ।